ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਸੀ ਕਿ ਜਦੋਂ ਆਪਾਂ ਸਪਰੇਅ ਕਰਦੇ ਹਾਂ ਨਾ, ਕਈ ਵਾਰੀ ਆਪਾਂ ਤੋਂ ਗਲਤ ਸਪਰੇਅ ਹੋ ਜਾਂਦੀ ਆ। ਮੰਨ ਲਓ ਕਿਸੇ ਹੋਰ ਦਵਾਈ ਦੀ ਕਰਨੀ ਹੁੰਦੀ ਆਪਾਂ ਨੇ ਅਤੇ ਹੋਰ ਦਵਾਈ ਦੀ ਹੋ ਜਾਂਦੀ ਆ, ਜਾਂ ਕਈ ਵਾਰੀ ਆਪਾਂ ਤੋਂ ਭੁਲੇਖੇ ਨਾਲ ਡੋਜ਼ ਵੱਧ ਪੈ ਜਾਂਦੀ ਹੈ ਦਵਾਈ ਦੀ। ਅਤੇ ਉਹਦਾ ਬਹੁਤ ਵਧੀਆ ਇੱਕ ਤਰੀਕਾ ਆ ਕਿ ਤੁਸੀਂ ਕੀ ਕਰਨਾ ਆ, ਜਿੰਨੇ ਤੁਸੀਂ ਪੰਪ ਲਾਏ ਨੇ ਮੰਨ ਲਓ ਕਿੱਲੇ ਦੇ ਵਿੱਚ, ਉਨੇ ਪੰਪ ਤੁਸੀਂ ਸ਼ੱਕਰ ਦੇ ਲਾ ਦੇਣੇ ਨੇ। ਸ਼ੱਕਰ ਦੇ ਮਤਲਬ ਵੀ ਇੱਕ ਪੰਪ ਦੇ ਵਿੱਚ ਦੋ ਤਿੰਨ ਮੁੱਠੀਆਂ ਪਾ ਲਓ ਸ਼ੱਕਰ ਦੀਆਂ, ਉਹ ਤੋਂ ਬਾਅਦ ਸਪਰੇਅ ਕਰ ਦਿਓ। ਪੱਕਾ ਸੌ ਪਰਸੈਂਟ ਨਿਯੁਕਤਾ ਇਹ ਮੈਂ ਖੁਦ ਵਰਤਿਆ ਹੋਇਆ ਆ। ਬਸ ਜਿੰਨੇ ਪੰਪ ਤੁਸੀਂ ਲਾਏ ਨੇ ਉਨੇ ਹੀ ਜਾਣੀ ਕਿ ਲਾਉਣੇ ਨੇ। ਮੰਨ ਲਓ ਪੰਜ ਪੰਪ ਲਾਤੇ ਸੀ, ਪੰਜੇ ਪੰਪ ਤੁਸੀਂ ਸ਼ੱਕਰ ਦੇ ਲਾਤੇ। ਅਤੇ ਇਹ ਐਂ ਨਹੀਂ ਹੈਗਾ ਆਪਾਂ ਵੀ ਆਪਾਂ ਨੇ ਚਾਰ ਪੰਜ ਦਿਨ ਬਾਅਦ ਲਾਉਣੇ ਨੇ। ਸਵੇਰੇ ਆਪਾਂ ਤੋਂ ਗਲਤੀ ਨਾਲ ਸਪਰੇਅ ਹੋ ਗਈ, ਸ਼ਾਮ ਨੂੰ ਕਰ ਦਿਓ, ਦੂਜੇ ਦਿਨ ਕਰ ਦਿਓ, ਕੋਈ ਚੱਕਰ ਨਹੀਂ ਹੈਗਾ। ਪਰ ਜੇ ਆਪਾਂ ਕਹੀਏ ਤਾਂ ਪੰਜ ਦਿਨਾਂ ਬਾਅਦ, ਦਸ ਦਿਨ ਬਾਅਦ ਕਰਾਂਗੇ, ਫਿਰ ਤੁਹਾਡੀ ਫਸਲ ਨੇ ਖਰਾਬ ਹੀ ਹੋਣਾ, ਫਿਰ ਕੋਈ ਹੱਲ ਨਹੀਂ ਹੈਗਾ। ਹਾਂ, ਜੇ ਤੁਸੀਂ ਸਵੇਰ ਤੋਂ ਸ਼ਾਮ ਨੂੰ ਕਰ ਦੋਗੇ ਤਾਂ ਸੌ ਪਰਸੈਂਟ ਤੁਹਾਡੀ ਫਸਲ ਨੂੰ ਕੁਛ ਨਹੀਂ ਹੋਣਾ ਹੈਗਾ। ਇਹ।